ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਦਵਿੰਦਰ ਸ਼ਰਮਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਜੀ ਦਵਿੰਦਰ, ਜਿਸ ਤਰੀਕੇ ਦੀ ਇਹ ਵੀਡੀਓ ਕੈਮਰੇ ਦੇ ਵਿੱਚ ਕੈਦ ਹੋਈ ਹੈ, ਵਪਾਰੀਆਂ ਤੇ ਕਿਸਾਨਾਂ ਦੀ ਆਪਸ ਦੇ ਵਿੱਚ ਬੁਰੀ ਤਰ੍ਹਾਂ ਝੜਪ ਨਜ਼ਰ ਆ ਰਹੀ ਹੈ। ਹਾਲਾਂਕਿ ਦੋਨਾਂ ਵੱਲੋਂ ਇੱਕ ਦੂਜੇ ਤੇ ਲਾਠੀ ਚਾਰਜ ਕੀਤਾ ਜਾ ਰਿਹਾ। ਕੀ ਕੁਝ ਪੂਰਾ ਮਾਮਲਾ ਹੈ? ਹੁਣ ਬਰਨਾਲਾ ਦੇ ਵਿੱਚ ਬੰਦ ਦਾ ਕਾਲ ਦਿੱਤੀ ਗਈ ਹੈ ਤੇ ਉਸ ਦਾ ਅਸਰ ਵੀ ਵੇਖਣ ਨੂੰ ਮਿਲ ਰਿਹਾ। ਕੀ ਕੁਝ ਜਾਣਕਾਰੀ?
ਬਿਲਕੁਲ, ਜੇ ਮੈਂ ਗੱਲ ਕਰਾਂ ਤਾਂ ਬਰਨਾਲਾ ਦੇ ਵਿੱਚ ਜਿਹੜਾ ਵਪਾਰੀਆਂ ਤੇ ਜਿਹੜਾ ਕਿਸਾਨਾਂ ਦੇ ਵਿੱਚ ਜਿਹੜੀ ਆਪਸੀ ਤਕਰਾਰ ਹੈ, ਉਹ ਕਾਫੀ ਜ਼ਿਆਦਾ ਗਰਮਾ ਚੁੱਕੀ ਹੈ।
ਜੀ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬਰਨਾਲਾ ਦਾ ਉਹ ਨਜ਼ਾਰਾ ਦਿਖਾ ਦਿੰਦਾ ਵੀ ਅੱਜ ਬਰਨਾਲਾ ਦੇ ਵਪਾਰੀ ਨੇ ਜਿਹੜੇ ਟੋਲ ਦਾ ਤਰੀਕੇ ਨਾਲ ਬਰਨਾਲਾ ਨੂੰ ਬਾਜ਼ਾਰ ਨੂੰ ਬੰਦ ਕਰਕੇ ਇੱਕ ਜਗ੍ਹਾ ਤੇ ਇਕੱਠੇ ਹੋ ਚੁੱਕੇ ਨੇ। ਇਹ ਉਹ ਜਗ੍ਹਾ ਜਿੱਥੇ ਕਿਸਾਨਾਂ ਨੇ ਔਰ ਜਿਹੜੇ ਵਪਾਰੀਆਂ ਦੇ ਵਿੱਚ ਆਪਸੀ ਝੜਪ ਹੋਈ ਸੀ, ਉਸ ਜਗ੍ਹਾ ਦੇ ਬਾਹਰ ਖੜੇ ਜਿੱਥੇ ਕਿਸਾਨ ਇਕੱਠੇ ਹੋ ਚੁੱਕੇ ਨੇ ਔਰ ਪੂਰੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੂਰੇ ਵਪਾਰੀ ਨੇ ਉਹ ਵਪਾਰ ਬੰਦ ਕਰਕੇ, ਆਪਣਾ ਕਾਰੋਬਾਰ ਬੰਦ ਕਰਕੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਨੇ, ਕਿਉਂਕਿ ਦੂਜੇ ਪਾਸੇ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਵੀ ਅੱਜ ਉਹ ਫੇਰ ਦੁਬਾਰਾ ਇੱਥੇ ਧਰਨਾ ਪ੍ਰਦਰਸ਼ਨ ਕਰਨਗੇ। ਪ੍ਰਸ਼ਾਸਨ ਵੱਲੋਂ ਮੰਗ ਕੀਤੀ ਜਾ ਰਹੀ ਹੈ ਵੀ ਵਪਾਰੀਆਂ ਨੂੰ ਇਨਸਾਫ ਦਿੱਤਾ ਜਾਵੇ। ਇਨਸਾਫ ਦੇ ਨਾਲ ਨਾਲ ਵਪਾਰੀ ਕਿਸ ਤਰੀਕੇ ਦੀ ਮੰਗ ਕਰਦੇ ਆ, ਸਾਡੇ ਨਾਲ ਕੁਝ ਇੱਥੇ ਵਪਾਰੀ ਜੁੜੇ ਹੋਏ ਨੇ, ਅਸੀਂ ਉਹਨਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ
ਸਰ, ਕੀ ਨਾਮ ਹੈ ਤੁਹਾਡਾ?
ਨਾ ਰਾਜੂ ਅਰੋੜਾ ਜੀ।
ਰਾਜੂ ਜੀ, ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਵਪਾਰੀ ਅੱਜ ਸੜਕਾਂ ਤੇ ਆ ਗਿਆ, ਕੀ ਇਹ ਸਾਰਾ ਮਾਮਲਾ ਹੈ?
ਇਹ ਜੀ ਕੋਈ ਬਲੈਕਮੇਲਿੰਗ ਦਾ ਮਾਮਲਾ ਚੱਲ ਰਿਹਾ ਹੈਗਾ, ਸੁਣਿਆਗਾ ਉਹ ਚੱਲ ਰਿਹਾ ਹੈਗਾ, ਉਹਦੇ ਵਾਸਤੇ ਅੱਜ ਸਾਰਾ ਬਾਜ਼ਾਰ ਬੰਦ ਕੀਤਾ ਹੈਗਾ। ਦੋ ਤਿੰਨ ਵਾਰੀ ਪਹਿਲਾਂ ਆ ਗਏ, ਦੁਕਾਨਾਂ ਮੂਹਰੇ ਬਹਿ ਗਏ, ਸੈਂਟਰ ਮੂਹਰੇ ਬਹਿ ਗਏ, ਉਸ ਦੇ ਅਧੀਨ ਅੱਜ ਆ ਸਾਰਾ ਵਪਾਰ ਮੰਡਲ ਵੱਲੋਂ ਬੰਦ ਹੋਇਆ ਹੋਇਆ।
ਕਿਸ ਤਰੀਕੇ ਦਾ ਬੰਦ ਹੈ? ਕਿਉਂਕਿ ਕਿਤੇ ਨਾ ਕਿਤੇ ਕਿਸਾਨਾਂ ਦੇ ਪ੍ਰਤੀ ਜਿਹੜਾ ਰੋਸ ਹੈ ਵਪਾਰੀਆਂ ਦਾ ਦੇਖਣ ਨੂੰ ਮਿਲ ਰਿਹਾ ਹੈ।
ਕਿਸਾਨ ਤੇ ਵਪਾਰੀ ਦਾ ਨੌ ਮਾਸ ਦਾ ਰਿਸ਼ਤਾ ਗਾ, ਉਹ ਕਦੇ ਵੱਖ ਨਹੀਂ ਹੋ ਸਕਦਾ, ਪਰ ਕੁਝ ਕੁ ਸ਼ਰਾਰਤੀ ਤੰਤਵ ਆ ਕੇ ਵਪਾਰੀਆਂ ਨੂੰ ਪਰੇਸ਼ਾਨ ਕਰਦੇ ਨੇ, ਜਿਨ੍ਹਾਂ ਕਰਕੇ ਅੱਜ ਇਹ ਬੰਦ ਕੀਤਾ ਗਿਆ।
ਬਿਲਕੁਲ, ਕਿਸਾਨਾਂ ਤੇ ਵਪਾਰੀਆਂ ਤੇ ਨੌ ਮਾਸ ਦਾ ਰਿਸ਼ਤਾ ਜ਼ਰੂਰ ਦੱਸਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜਿਹੜੇ ਵਪਾਰੀ ਨੇ ਕਾਫੀ ਜ਼ਿਆਦਾ ਆਕਰੋਸ਼ ਨਜ਼ਰ ਆ ਰਹੇ ਨੇ। ਕੁਝ ਵਪਾਰੀ ਨੇ ਜਿਹੜੇ ਇੱਥੇ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਇਹ ਕੀ ਇਹ ਰੋਸ ਹੈ ਸਾਰਾ, ਕੀ ਪ੍ਰਦਰਸ਼ਨ ਕਰ ਰਹੇ, ਕੀ ਸਮੱਸਿਆ ਜੀ? ਵਪਾਰੀ ਸੜਕਾਂ ਤੇ ਆ ਗਿਆ, ਵਪਾਰ
ਜਿੰਦਾਬਾਦ ਜਿੰਦਾਬਾਦ।
ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਜੀ।
ਇੱਕ ਐ ਗੱਲ ਆ ਵੀ ਜਿਹੜੇ ਵਪਾਰੀ ਆਦਮੀ ਆ ਵਿਚਾਰੇ ਜੀਐਸਟੀ ਭਰਦੇ ਰਹਿੰਦੇ ਆ, ਜੀਐਸਟੀ ਤੋਂ ਸਭ ਤੋਂ ਵੱਧ ਕਮਾਈ ਆ, ਜੀਐਸਟੀ ਤੋਂ ਸਰਕਾਰ ਨੂੰ ਵੱਧ ਤੋਂ ਵੱਧ ਕਮਾਈ ਆ, ਸਾਡੇ ਨਾਲ ਫੇਰ ਵੀ ਧੱਕਾ ਹੋ ਰਿਹਾ।
ਆਹ ਖੋਤੀ ਜਾਂ ਕਿਸਾਨ ਖੋਤੀ ਕਿਸਾਨ ਯੂਨੀਅਨ ਆ ਕੇ ਸਾਨੂੰ ਲੁੱਟਦੇ ਆ।
ਵਪਾਰੀਆਂ ਦੇ ਵਿੱਚ ਜਿਹੜਾ ਆਕਰੋਸ਼ ਹੈ ਉਹ ਕਾਫੀ ਦੇਖਣ ਨੂੰ ਮਿਲ ਰਿਹਾ।
ਇਹ ਸਾਨੂੰ ਮਨਜ਼ੂਰ ਨਹੀਂ ਹੈਗਾ।
ਤੁਸੀਂ ਮੈਂ ਦਿਖਾ ਦਿਆਂ, ਇੱਕ ਵਾਰ ਤਸਵੀਰ ਫੇਰ ਦਿਖਾ ਦਿੰਦੇ ਹਾਂ ਕਿਸ ਤਰੀਕੇ ਨਾਲ ਜਿਹੜੇ ਵਪਾਰੀ ਨੇ ਅੱਜ ਸੜਕਾਂ ਤੇ ਉਤਰੇ ਹੋਏ ਨੇ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਪਾਰੀ ਅੱਜ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੇ ਨੇ।
ਇਹ ਆਪਣਾ ਚਲਾਈ ਹੈ ਤਾਂ ਬਹੁਤ ਵਧੀਆ ਗੱਲ ਆ, ਇਹ ਵਧੀਆ ਕਰ ਰਹੇ ਆ।
ਅਸੀਂ ਹੋਰ ਵਪਾਰੀਆਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਇਹ ਸਾਰਾ ਮਾਮਲਾ ਹੈ? ਇਹ ਕੀ ਸਾਰਾ ਮਾਮਲਾ ਹੈ?
ਹਾਂਜੀ, ਹੁਣ ਮਾਮਲਾ ਇਹ ਹੈ ਜੀ, ਜਿਹੜੇ ਕਿਸਾਨ ਯੂਨੀਅਨ ਆਖੌਤੀ ਕਿਸਾਨ ਯੂਨੀਅਨ, ਉਹਨਾਂ ਦਾ ਕੋਈ ਮਸਲਾ ਨਹੀਂ ਹੈ, ਕੋਈ ਉਹਨਾਂ ਨਾਲ ਧੱਕਾ ਨਹੀਂ ਹੈ।
ਕੀ ਸਾਰਾ ਮਾਮਲਾ ਹੈ?
ਉਹ ਬਿਨਾਂ ਮਸਲੇ ਤੋਂ ਇੱਥੇ ਧਰਨੇ ਲਾ ਕੇ ਲੋਕਾਂ ਨੂੰ ਡਰਾ ਕੇ ਪੈਸੇ ਲੈਂਦੇ ਨੇ, ਸਮਝੌਤੇ ਕਰਾ ਕੇ ਲੋਕਾਂ ਤੋਂ ਪੈਸੇ ਲੈਂਦੇ ਨੇ।
ਉਹਨਾਂ ਦਾ ਸਾਥ ਦੇ ਰਹੀ ਹੈ ਸਾਡੀ ਪੰਜਾਬ ਪੁਲਿਸ, ਸਾਡੀ ਪੰਜਾਬ ਸਰਕਾਰ। ਉਹਨਾਂ ਨੇ ਹਵਾ ਦੇ ਕੇ ਅੱਜ ਜਿਹੜਾ ਸ਼ੰਭੂ ਬਾਰਡਰ ਹੈ, ਉਹ ਵੀ ਪੰਜਾਬ ਸਰਕਾਰ ਤੇ ਦੂਜੀਆਂ ਸਰਕਾਰਾਂ ਦੇ ਉਂਗਲ ਨਾਲ ਹੋਇਆ ਵਾ ਕੰਮ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਜੇ ਉਹਨਾਂ 'ਚ ਇੰਨੀ ਤਾਕਤ ਆ, ਸ਼ੰਭੂ ਬਾਰਡਰ ਵੀ ਤਾਂ ਉਹਨਾਂ ਦਾ ਹੀ ਹੈ, ਪੰਜਾਬ ਦੇ ਅੰਦਰ ਹੀ ਆ, ਉੱਥੇ ਕਿਉਂ ਨਹੀਂ ਔਰ ਗੱਡੀਆਂ ਲੰਘਾਉਂਦੇ? ਅੱਜ ਅਸੀਂ ਇੱਥੇ ਰਸਤਾ ਬੰਦ ਕੀਤਾ, ਹੜਤਾਲ ਕੀਤੀ ਹੈ, ਤਾਂ ਪੰਜਾਬ ਪੁਲਿਸ ਦੇ ਅਧਿਕਾਰੀ ਇੱਥੋਂ ਗੱਡੀਆਂ ਲੈ ਕੇ ਗਏ ਨੇ ਲੰਘਾ ਕੇ ਧੱਕੇ ਨਾਲ। ਅਸੀਂ ਉਹਨਾਂ ਪੰਜਾਬ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦੇ ਆ ਕਿ ਜੇ ਤੁਹਾਡੇ 'ਚ ਦਮ ਹੈਗਾ ਤਾਂ ਸ਼ੰਭੂ ਬਾਰਡਰ ਖਾਲੀ ਕਰਵਾਓ।
ਬਿਲਕੁਲ, ਕਿਸਾਨਾਂ ਪ੍ਰਤੀ ਕਾਫੀ ਰੋਸ ਨਜ਼ਰ ਆ ਰਿਹਾ। ਸਰ, ਕੀ ਰੋਸ ਨਜ਼ਰ ਆ ਰਿਹਾ? ਇਹ ਕੀ ਹੈ ਸਾਰਾ ਮਾਮਲਾ ਹੈ? ਕਿਉਂ ਇਹ ਜਿਹੜੇ ਕਿਸਾਨ ਤੇ ਅੱਜ ਵਪਾਰੀ ਆਮਣੇ ਸਾਹਮਣੇ ਹੋ ਗਏ?
ਕੱਲ੍ਹ ਕਿਸਾਨਾਂ ਦਾ ਉਰੇ ਧਰਨਾ ਲੱਗਿਆ ਹੋਇਆ ਸੀ। ਆਪਾਂ ਸਾਰਿਆਂ ਨੇ ਦੇਖਿਆ, ਵੀਡੀਓ ਵਾਇਰਲ ਹੋਈਆਂ, ਕਿਸਾਨਾਂ ਨੇ ਕਿਵੇਂ ਅਖੌਤੀ ਕਿਸਾਨਾਂ ਨੇ ਅਖੌਤੀ ਕਿਸਾਨਾਂ ਨੇ ਕਿਵੇਂ ਬਦਮਾਸ਼ੀ ਦੇ ਰੂਪ 'ਚ ਧਰਨਾ ਕੀਤਾ, ਡਾਂਗਾ ਲੈ ਕੇ ਆਏ, ਹਥਿਆਰਾਂ ਨਾਲ ਲੈਸ ਸੀ। ਪੁਲਿਸ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਵਪਾਰੀਆਂ ਨਾਲ ਕੁੱਟਮਾਰ ਕੀਤੀ ਤਾਂ ਪੁਲਿਸ ਨੇ ਇੱਕ ਵਾਰ ਵੀ ਉਹਨਾਂ ਨੂੰ ਕਿਸੇ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਉਹਨਾਂ ਨੂੰ ਸ਼ਹਿ ਦੇ ਕੇ ਉਹਨਾਂ ਦਾ ਇਕੱਠ ਕਰਾ ਰਹੇ, ਨਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਨਾ ਕੋਈ ਜਿਹੜੇ ਇਹ ਕਹਿੰਦੇ ਆ ਜਿਹੜੇ ਕਿਸਾਨੀ ਜਿਹੜੇ ਅਖੌਤੀ ਸਰਕਾਰ ਸਰਦਾਰ ਆਪਣੇ ਕਿਸਾਨ ਹੈਗੇ ਆ, ਇਹਨਾਂ ਦਾ ਕੰਮ
ਠੀਕ ਹੈ ਦਵਿੰਦਰ, ਤੁਸੀਂ ਆਪਣੀ ਗੱਲਬਾਤ ਇੱਥੇ ਲਗਾਤਾਰ ਜਾਰੀ ਰੱਖੋ, ਅਸੀਂ ਪਲ ਪਲ ਦੀ ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ। ਫਿਲਹਾਲ ਜੋ ਵਪਾਰੀਆਂ ਨੇ ਇਹ ਕਾਲ ਦਿੱਤੀ ਹੈ, ਉਸ ਦਾ ਅਸਰ ਬਰਨਾਲਾ ਦੇ ਵਿੱਚ ਵੇਖਣ ਨੂੰ ਜ਼ਰੂਰ ਮਿਲਿਆ।